ਆਪਣੇ ਸਰੋਤਿਆਂ ਨੂੰ ਇੱਕ ਵੌਇਸਮੇਲ ਜਿਹੜੀ ਉਹ ਸੁਣਾਉਂਦੇ ਆ। ਇਸ ਟਾਈਮ ਜਿਹੜਾ ਸਕੈਮ ਚੱਲ ਰਿਹਾ, ਇਹ ਸੁਣਾ ਇਸ ਲਈ ਰਹੇ ਵੀ ਬਹੁਤ ਸਾਰੇ ਲੋਕ ਇਸ ਦਾ ਸ਼ਿਕਾਰ ਹੋ ਰਹੇ। ਸਵੇਰੇ ਵੀ ਆਪਾਂ ਤੁਹਾਨੂੰ ਦੱਸਿਆ ਸੀ ਵੀ ਅਮਰੀਕਾ ਦੇ ਵਿੱਚ ਸੋਲਾਂ ਬਿਲੀਅਨ ਡਾਲਰ ਦਾ ਰਗੜਾ ਲਾਇਆ Scammers ਨੇ ਪਿਛਲੇ ਸਾਲ ਦੇ ਵਿੱਚ। ਇੱਕ ਜਿਹੜੀ ਵੌਇਸਮੇਲ ਸਾਡੇ ਕਿਸੇ ਇੱਕ ਨਜ਼ਦੀਕੀ ਨੂੰ, ਟੀਮ ਮੈਂਬਰ ਨੂੰ ਵੀ ਆਈ ਆ, ਜਿਹੜਾ ਅੱਜ ਕੱਲ ਇੰਡੀਅਨ ਕੌਂਸਲੇਟ ਐਮਬੈਸੀ ਵਾਲੇ ਬਣ ਕੇ ਜਿਹੜੀ ਕਾਲ ਕਰਦੇ ਆ ਵੀ ਤੁਰੰਤ ਜਿਹੜੀ ਉਹ ਕਾਲ ਕਰੋ। ਸੋ ਇਹ ਇਦਾਂ ਦਾ ਮੈਸੇਜ ਹੁੰਦਾ ਆ, ਤਾਂ ਜੋ ਤੁਹਾਨੂੰ ਅਸੀਂ ਸੁਣਾ ਰਹੇ ਆ ਵੀ ਇਹ ਸਕੈਮਾਂ ਤੋਂ ਜਿਹੜਾ ਬਚੋ। ਇੰਡੀਅਨ ਕੌਂਸਲੇਟ ਵਾਲੇ ਇਦਾਂ ਦਾ ਮੈਸੇਜ ਜਿਹੜਾ ਆ ਉਹ ਫੋਨ ਦੇ ਉੱਤੇ ਨਹੀਂ ਕਰਦੇ। ਸੋ ਧਿਆਨ ਦੇ ਨਾਲ ਅ, ਸਾਰੇ ਜਾਣੇ ਇਸ ਨੂੰ ਜਿਹੜਾ ਉਹ ਸੁਣਿਓ, ਤਾਂ ਜੋ ਆਪਾਂ ਅਜਿਹੇ ਜਿਹੜੇ ਸਕੈਮ ਕਾਲਸ ਆ ਉਸ ਤੋਂ ਬਚ ਸਕੀਏ।
Please visit the Consulate General of India, New York for the failure may result revocation of your visa. For more details, press nine to talk with a representative. This is an important message from the Consulate General of India. We urgently require your cooperation in ongoing investigations. Please visit the Consulate General of India, New York for the failure may result revocation of your visa. For more details, press nine to talk with a representative.
ਸੋ ਵੀਜ਼ੇ ਦਾ ਨਾਂ ਲੈ ਕੇ ਜਾਂ ਜਿਹੜਾ ਆ ਉਹ ਤੁਹਾਨੂੰ ਕਾਲ ਕਰਦੇ ਆ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ, ਕੰਪਲਿਕੇਸ਼ਨ ਜਿਹੜੀ ਉਹ ਹੈਗੀ ਆ, ਤੁਰੰਤ ਜਿਹੜੀ ਉਹ ਕਾਲ ਕਰੋ। ਪਰ ਇਹ ਸਾਰਾ ਕੁਝ ਹਰਜੋਤ ਸਿੰਘ ਜੀ ਇੱਕ ਸਕੈਮ ਦੇ ਅਧੀਨ ਚੱਲ ਰਿਹਾ ਆ। ਬਹੁਤ ਸਾਰੇ ਲੋਕਾਂ ਨੂੰ ਕਾਲਾਂ ਜਿਹੜੀਆਂ ਉਹ ਆ ਰਹੀਆਂ ਆ। ਅ, ਇਹ ਅ, ਅ, ਜਿਨ੍ਹਾਂ ਦੇ ਨਾਲ ਆਪਾਂ ਗੱਲ ਕਰ ਰਹੇ ਆ, ਉਹ ਇੱਕ ਵੱਖਰੇ ਵੀਜ਼ੇ ਦੇ ਉੱਤੇ ਗ੍ਰੀਨ ਕਾਰਡ ਹੋਲਡਰ ਜਿਹੜੇ ਉਹ ਬੰਦੇ ਆ। ਅ, ਹੋ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਈਵਨ ਸਿਟੀਜ਼ਨਸ ਤੱਕ ਨੂੰ ਜਿਹੜੀਆਂ ਇਦਾਂ ਦੀਆਂ ਕਾਲਾਂ ਆ ਉਹ ਆ ਰਹੀਆਂ। ਹੁਣ ਮਸਲਾ ਜਿਹੜਾ ਹਰਜੋਤ ਸਿੰਘ ਜੀ ਇੱਥੇ ਅ, ਬਹੁਤ ਪਰਤੀ ਜਿਹੜਾ ਇਸ ਗੱਲੋਂ ਬਣ ਜਾਂਦਾ ਆ ਵੀ ਇਹ ਜਿਹੜਾ ਡਾਟਾ ਆ ਉਹ ਦੇ ਕੌਣ ਰਿਹਾ ਆ ਇਹਨਾਂ ਨੂੰ, ਵੀ ਅ, ਖਾਸ ਕਰਕੇ ਕਾਲਾਂ ਉਹਨਾਂ ਨੂੰ ਹੀ ਆ ਰਹੀਆਂ ਜਿਹੜੇ ਭਾਰਤੀ ਮੂਲ ਦੇ ਆ। ਇਹ ਡਾਟਾ ਕਿੱਥੋਂ ਸ਼ੇਅਰ ਜਿਹੜਾ ਉਹ ਹੋਇਆ? ਕਿਤੇ ਐਮਬੈਸੀ ਵਾਲਿਆਂ ਦੇ ਵਿੱਚੋਂ ਨਹੀਂ ਕਿਸੇ ਨੇ ਜਾਣਬੁੱਝ ਕੇ ਇਹ ਡਾਟਾ ਗਾਂਹ ਵੇਚਤਾ ਜਾਂ ਸ਼ੇਅਰ ਕਰਤਾ ਜਾਂ ਲੀਕ ਕਰਤਾ? ਜਾਂ ਫਿਰ ਅ, ਇਹ ਵੀ ਚੀਜ਼ ਜਿਹੜੀ ਹਰਜੋਤ ਸਿੰਘ ਜੀ ਦੇਖੀ ਗਈ ਆ ਵੀ ਇੰਡੀਆ ਦੇ ਵਿੱਚ ਬਹੁਤ ਸਾਰਾ ਜਿਹੜੇ ਕਾਲ ਸੈਂਟਰ ਆ ਹੁਣ ਟਰੱਕਾਂ ਵਾਲਿਆਂ ਦੇ ਬਣੇ ਆ, ਉੱਥੇ ਵੀ ਬਹੁਤ ਸਾਰਾ ਜਿਹੜਾ ਲੋਕਾਂ ਦਾ ਡਾਟਾ, ਫੋਨ ਨੰਬਰ, ਇੱਥੋਂ ਤੱਕ ਕਿ ਉਹਨਾਂ ਦੇ ਲਾਇਸੈਂਸ ਕਾਰਡਸ ਆ ਉਹ ਵੀ ਉੱਥੇ ਆ। ਉੱਥੇ ਆਪਾਂ ਨੂੰ ਪਤਾ ਹੀ ਆ ਵੀ ਡਾਟਾ ਜਿਹੜਾ ਚੋਰੀ ਹੋਣਾ ਜਾਂ ਡਾਟਾ ਜਿਹੜਾ ਵੇਚਣਾ ਇੱਕ ਆਮ ਜਿਹੀ ਜਿਹੜੀ ਉਹ ਗੱਲ ਹੈਗੀ ਆ। ਸੋ ਅ, ਇਹ ਇਹ ਕਹਿੰਦੇ ਇਹ ਇਹ ਚੀਜ਼ਾਂ ਚੱਲ ਰਹੀਆਂ ਆ। ਆ ਹੁਣ ਅ, ਜਿਹੜੇ ਸਾਡੇ ਕੋਲ ਸੁਣ ਰਹੇ ਨੇ ਦਰਸ਼ਕ, ਉਹ ਕਹਿ ਰਹੇ ਆ ਵੀ ਕਹਿੰਦੇ ਇੰਡੀਆ ਦੇ ਵਿੱਚ ਕਾਲ ਆ ਗਈ ਕਿ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ, ਪੰਜ ਲੱਖ ਰੁਪਈਆ ਟ੍ਰਾਂਸਫਰ ਕਰ ਦਿਓ। ਸੋ ਇਦਾਂ ਦੀਆਂ ਕਰਕੇ ਇੱਥੇ ਵੀ ਠੱਗਣ ਦੇ ਆ, ਉੱਥੇ ਵੀ ਠੱਗਣ ਦੇ ਆ। ਸੋ ਸਾਰਿਆਂ ਨੂੰ ਜਿਹੜਾ ਉਹ ਕਿਰਪਾ ਕਰਕੇ ਜਿਹੜਾ ਉਹ ਦੱਸੋ ਵੀ ਇਦਾਂ ਦੀਆਂ ਠੱਗਾਂ ਦੀਆਂ ਕਾਲਾਂ ਬਹੁਤ ਜ਼ਿਆਦਾ ਆ ਰਹੀਆਂ ਨੇ, ਸਕੈਮ ਬਹੁਤ ਜ਼ਿਆਦਾ ਜਿਹੜੇ ਉਹ ਚੱਲ ਰਹੇ ਨੇ, ਜਿਹੜਾ ਬਚ ਕੇ ਇਸ ਚੀਜ਼ ਦੇ ਵਿੱਚ ਜਿਹੜਾ ਉਹ ਰਿਹਾ ਜਾਵੇ ਵੀ ਕੀ ਕੁਛ ਅ, ਜਿਹੜਾ ਉਹ ਅ, ਚੱਲ ਰਿਹਾ ਆ। ਸੋ ਅ, ਬਚ ਕੇ ਮੋੜ ਤੋਂ, ਇਹਨਾਂ ਠੱਗਾਂ ਤੋਂ ਜਿਹੜਾ ਤੁਸੀਂ ਸੁਚੇਤ ਰਹੋ। ਇਹ ਇੱਕ ਤਰ੍ਹਾਂ ਦਾ ਆ, ਇਸ ਤੋਂ ਇਲਾਵਾ ਹੋਰ ਪਤਾ ਨਹੀਂ ਇਹ ਅਜਿਹੇ ਨਾਮ ਦੇ ਉੱਤੇ ਅਜਿਹੇ ਚੀਜ਼ ਦੇ ਵਿੱਚ ਹੋਰ ਕਿੰਨੇ ਜਿਹੜੇ ਸਕੈਮ ਆ ਉਹ ਚੱਲਦੇ ਹੋਣਗੇ।
ਜੀ।